ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala Muktsar ਖੜਿਆ ਜੀ ਘੋੜੀਆਂ ਦੇ ਮੇਲੇ ਤੇ। ਤੇ ਅੱਜ ਤੁਹਾਨੂੰ ਦੱਸਾਂਗੇ ਬਾਈ ਘੋੜੀਆਂ ਦਾ ਕੀ ਸਿਸਟਮ ਹੁੰਦਾ, ਕਿਵੇਂ ਜਗ੍ਹਾ, ਕਿੰਨੇ ਕੁ ਦਿਨ ਲਾਉਂਦੇ ਆ, ਕੀ ਸਾਰਾ ਹਨਾ, ਕਾਹਦਾ ਕੀ ਇਹਨਾਂ ਦਾ ਮੇਨ ਪਰਪਸ ਹੁੰਦਾ। ਆਪਣੇ ਨਾਲ ਬਾਈ ਸੰਧੂ ਫਾਰਮ ਤੋਂ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਮਨਪ੍ਰੀਤ ਸਿੰਘ ਜੀ,
ਅੱਛਾ ਮਨਪ੍ਰੀਤ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਖੇਮੋਨਾ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਕਿੰਨੇ ਟਾਈਮ ਤੋਂ ਘੋੜੀਆਂ ਦਾ ਜਿਹੜਾ ਤੁਸੀਂ ਇਹ ਕਰਦੇ ਹੋ?
ਪੁਰਾਣਾ ਜੀ, ਪੰਦਰਾਂ ਵੀਹ ਸਾਲ ਹੋ ਗਏ।
ਅੱਛਾ, ਪਹਿਲਾਂ ਫਾਦਰ ਸਾਹਿਬ ਵੀ ਕਰਦੇ ਸੀ?
ਨਹੀਂ, ਤਾਇਆ ਜੀ ਕਰਦੇ ਸੀਗੇ।
ਅੱਛਾ, ਤੁਹਾਨੂੰ ਸ਼ੌਂਕ ਤਾਇਆ ਜੀ ਤੋਂ ਤੁਹਾਨੂੰ ਸ਼ੌਂਕ ਜਾਗ ਗਿਆ, ਹੁਣ ਤੁਸੀਂ ਨਾਲ ਵਪਾਰ ਵੀ ਕਰਦੇ ਹੋ।
ਹਾਂਜੀ ਹਾਂਜੀ।
ਅੱਛਾ ਬਾਈ, ਤੁਸੀਂ ਇੱਥੇ ਮੇਲੇ ਤੇ ਆਉਣੇ, ਕਿੰਨੇ ਦਿਨ ਰਹਿੰਦੇ ਹੋ ਇੱਥੇ?
ਦਸ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ, ਹਫਤਾ ਲੱਗ ਜਾਂਦਾ ਜੀ, ਹਫਤਾ ਲੱਗ ਜਾਂਦਾ ਜੀ।
ਜੇ ਕਹਿ ਲਈ ਹਫਤਾ ਪੂਰਾ। ਅੱਛਾ, ਮੈਂ ਤੁਹਾਡਾ ਇੱਥੇ ਮੇਲੇ ਦਾ ਮੇਨ ਪਰਪਸ ਕੀ ਹੁੰਦਾ, ਵੀ ਲੈਣ ਖਰੀਦ ਵੇਚ ਜਾਂ?
ਦੋਨੇ ਕੁਛ ਹੀ ਜੀ, ਸੇਲ ਵੀ ਕਰ ਦਿੰਦੇ ਆ ਤੇ ਲੈ ਵੀ ਲੈਂਦੇ ਆ।
ਅੱਛਾ, ਹਾਂ, ਲੈ ਵੀ ਲੈਂਦੇ ਹੋ।
ਹਾਂਜੀ।
ਤੇ ਜਿਵੇਂ ਹੁਣ ਬਾਈ ਘੋੜੇ ਬਹੁਤ ਪੂਰੀ ਸ਼ਾਨੋ ਸ਼ੌਕਤ ਨਾਲ ਘੋੜੇ ਹਨਾ ਇੱਕ ਬੰਨੇ ਖੜੇ ਹੁੰਦੇ ਆ, ਉਹਨਾਂ ਦਾ ਪਰਪਸ ਹੁੰਦਾ?
ਉਹਨਾਂ ਨੇ ਬਈ ਆਪਦੇ ਘੋੜੇ ਦੀ ਐਡ ਕਰਨੀ ਹੁੰਦੀ, ਘੋੜਾ ਦਿਖਾਉਣਾ ਹੁੰਦਾ। ਸਾਰੇ ਘੋੜੇ ਬਹੁਤ ਚੰਗੇ ਆ, ਸਾਰਿਆਂ ਕੋਲੇ ਜਾਨਵਰ ਚੰਗੇ ਆ, ਉਹ ਆਪਦਾ ਦਿਖਾਉਣ ਵਾਸਤੇ ਘੋੜਾ ਮੇਲੇ ਤੇ ਲੈ ਕੇ ਆਉਂਦੇ।
ਹਾਂ ਹਾਂ, ਦਿਖਾਉਣ ਵਾਸਤੇ ਵੀ। ਹਾਂ, ਮੰਨ ਲਓ ਜਿਵੇਂ ਉਹ ਮੰਨ ਲਓ ਸਟੱਡ ਸਰਵਿਸ ਦਿੰਦੇ ਆ, ਉਹਦੇ ਵਾਸਤੇ ਬੰਦਾ ਇੱਥੇ ਦੇਖਦਾ ਵੀ ਇਹਦੇ ਕੱਦ ਕਾਠ ਆ, ਵੀ ਇਹਦੇ 'ਚ ਕੀ ਗੁਣ ਹੈ, ਤੁਹਾਨੂੰ ਪਤਾ ਲੱਗ ਜਾਂਦਾ ਫਿਰ ਉਸ।
ਹਾਂਜੀ ਹਾਂਜੀ, ਸਟਾਰਟ ਸਰ ਵਾਸਤੇ। ਹਾਂਜੀ ਹਾਂਜੀ ਹਾਂਜੀ, ਉਹ ਦੇਖ ਕੇ ਉਹ ਲੈ ਕੇ ਉਹ।
ਅੱਛਾ ਬਾਈ, ਜੇ ਗੱਲ ਕਰੀਏ ਜਿਹੜੀ ਜਗ੍ਹਾ, ਤੁਸੀਂ ਹਰ ਸਾਲ ਤੁਸੀਂ ਇਸੇ ਜਗ੍ਹਾ ਤੇ ਹੁੰਦੇ ਹੋ, ਇਹ ਕੀ ਹਿਸਾਬ ਕਿਤਾਬ ਹੈ ਜਗ੍ਹਾ ਦਾ, ਤੁਹਾਨੂੰ ਕਿਵੇਂ ਇਹ
ਹਾਂਜੀ, ਇੱਥੇ ਜਗ੍ਹਾ ਤਾਂ ਪਹਿਲਾਂ ਤੋਂ ਹੀ ਆਪਾਂ ਇੱਥੇ ਬਹਿੰਦੇ ਹਾਂ, ਉਹ ਆਪਣਾ ਇੱਕ ਤਰ੍ਹਾਂ ਦਾ ਕਬਜ਼ਾ ਹੀ ਹੈ, ਸਰਕਾ
ਕਬਜ਼ਾ?
ਮੇਲ
ਸਰਕਾਰੀ ਜਗ੍ਹਾ ਇਹ।
ਅੱਛਾ
ਹਾਂਜੀ।
ਮੇਲੇ ਤੋਂ ਮਹੀਨਾ ਪਹਿਲਾਂ ਕਲੀ ਪਾ ਕੇ ਜਾਂਦੇ ਆ।
ਅੱਛਾ, ਇਹ ਜਗ੍ਹਾ ਤੋਂ ਅੱਛਾ ਮੇਲ ਪਹਿਲਾਂ ਆ ਕੇ ਕਲੀ ਕੁਲੀ ਪਾ ਕੇ ਸੈੱਟ ਕਰ।
ਪਹਿਲਾਂ ਕਲੀ ਪਾ ਜਾਂਦੇ ਆ, ਉਹ ਪਿੱਛੇ ਸਟੋਰੀ ਦਿੰਦੀ ਆ, ਉਹ ਲਗਵਾ ਜਾਂਦੇ ਆ।
ਹਾਂ ਹਾਂ ਹਾਂ,
ਅੱਜ ਮੈਂ ਟੈਂਟ ਵਗੈਰਾ ਲੱਗਿਆ ਪਿਆ, ਕੈਨੋਪੀ ਆ, ਇਹ ਆਪਦੇ ਬੈਠਣ ਵਾਸਤੇ, ਜਾਨਵਰਾਂ ਦੇ ਬੈਠਣ ਵਾਸਤੇ।
ਹੂੰ, ਇਹ ਤੁਸੀਂ ਮੰਨ ਲਓ ਰੈਂਟ ਤੇ ਲਵਾ ਲੈਂਦੇ ਹੋ, ਠੀਕ ਹੈ।
ਇਹ ਇਹ ਰੈਂਟ ਤੇ ਜੀ। ਹਾਂਜੀ।
ਤੇ ਨਾਲ ਬਾਈ ਫਿਰ ਜਿਹੜਾ ਆਪਣਾ ਹਲਵਾਈ ਵਗੈਰਾ ਹੁੰਦਾ?
ਸਾਰਾ ਬਈ ਵਿਆਹ ਨਾਲੋਂ ਵੀ ਵਧੀਆ ਮਾਹੌਲ ਆ ਇੱਥੇ।
ਅੱਛਾ, ਸਾਰਾ ਦਿਨ ਚਾਹ ਹੋਈ ਜਾਣੀ ਆ।
ਹਾਂਜੀ। ਸਾਰਾ ਦਿਨ ਚਾਹ ਰੋਟੀ ਸਭ ਕੁਛ ਚੱਲੀ ਜਾਂਦਾ।
ਅੱਛਾ ਬਾਈ, ਜਿੰਨੇ ਘੋੜਿਆਂ ਵਾਲੇ ਹੁੰਦੇ ਆ ਬਾਈ, ਸਾਰੇ ਤੁਸੀਂ ਆਪਸ ਵਿੱਚ ਦੀ ਜਾਣਦੇ ਹੁੰਦੇ ਸਾਰਿਆਂ ਨੂੰ ਤਕਰੀਬਨ?
ਹਾਂ, ਸਾਰੇ ਤਕਰੀਬਨ ਬਈ
ਕਿਵੇਂ ਜੇ ਵਰਤਦੇ ਹੋ, ਕਿੰਨਾ ਕੁ?
ਪੂਰਾ ਵਧੀਆ ਬਈ, ਰਿਸ਼ਤੇਦਾਰਾਂ ਨਾਲੋਂ ਜ਼ਿਆਦਾ।
ਅੱਛਾ,
ਹਾਂ, ਰਿਸ਼ਤੇਦਾਰਾਂ ਕੋਲੇ ਬੰਦਾ ਲੇਟ ਹੋ ਜਾਊਗਾ, ਘੋੜੀਆਂ ਵਾਲਿਆਂ ਕੋਲੇ ਉਹਦੀ ਜਾਊ।
ਹਾਂ, ਅੱਛਾ, ਜਿਵੇਂ ਮੰਨ ਲਓ ਆਪਣੇ ਰਿਸ਼ਤੇਦਾਰੀ ਦੇ ਵਿੱਚ ਰਿਵਾਜ ਬਣਿਆ ਹੋਇਆ ਵੀ ਆਪਾਂ ਵਿਆਹ ਤੇ ਹਨਾ ਆਏ ਗਏ ਵਾਸਤੇ ਪ੍ਰਬੰਧ ਕਰਕੇ ਰੱਖਦੇ ਆ।
ਦੋ ਛੱਡ ਤੇ ਬਈ ਪਿਆ ਆ ਆ ਮੇਲੇ 'ਚ ਹੋਰ
ਅੱਛਾ, ਵਿਆਹ ਛੱਡ ਤੇ ਨਹੀਂ, ਇੱਥੇ ਵਿਆਹ ਵਾਂਗੂ ਪ੍ਰਬੰਧ ਕਰਕੇ ਤੁਹਾਡੇ ਮੰਨ ਲਓ ਮਜਬੂਰੀ ਲਾ ਲਓ ਵੀ ਮੰਨ ਲਓ ਤੁਹਾਨੂੰ ਕਰਨਾ ਪਊਗਾ ਇੱਥੇ ਸਾਰਾ ਪ੍ਰਬੰਧ, ਰੋਟੀ ਪਾਣੀ ਦਾ ਰੱਖਣਾ ਪੈਣਾ
ਪੂਰਾ ਬਈ
ਨਹੀਂ, ਮਜਬੂਰੀ ਨਹੀਂ, ਸ਼ੌਂਕ ਆ, ਸ਼ੌਂਕ ਆ ਬਾਈ,
ਜਗ੍ਹਾ।
ਸ਼ੌਂਕ ਆ।
ਅੱਛਾ, ਸ਼ੌਂਕ ਹੈ।
ਸ਼ੌਂਕ ਆ ਇਹ।
ਨਹੀਂ ਨਹੀਂ, ਉਹ ਇੱਕ ਰਿਵਾਜ ਵੀ ਉਹ ਸਾਰਾ ਕਰਨਾ ਪਊ, ਨਹੀਂ ਤਾਂ ਫਿਰ ਪਿੱਛੇ ਰਹਿ ਜਾਓਗੇ ਜੇ ਤੁਹਾਡੇ ਕੋਲ ਰੋਟੀ ਦਾ ਪ੍ਰਬੰਧ ਨਹੀਂ ਫਿਰ ਹਨਾ ਉਹ।
ਹਾਂ ਹਾਂ।
ਨਹੀਂ ਨਹੀਂ, ਸਾਰਾ ਬਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦਾ।
ਜੇ ਗੱਲ ਕਰੀਏ ਬਈ ਇੱਕ ਮੇਲੇ ਤੇ, Muktsar ਮੇਲੇ ਕਿੰਨਾ ਕੁ ਖਰਚਾ ਹੋ ਜਾਂਦਾ ਆਸੇ ਪਾਸੇ ਲੱਗ?
ਉਹ ਕੋਈ ਨਹੀਂ ਪਤਾ ਬਈ ਕਿੰਨਾ ਖਰਚਾ ਆ ਜਾਣਾ, ਉਹ ਤਾਂ ਚੱਲੀ ਜਾਂਦਾ।
ਹਾਂ, ਲੱਖਾਂ 'ਚ ਕਹਿ ਸਕਦੇ ਹਾਂ।
ਹਾਂ, ਬਾਅਦ ਚ ਹਿਸਾਬ ਹੁੰਦਾ।
ਅੱਛਾ, ਠੀਕ ਆ।
ਹਾਂਜੀ,
ਲੈ ਮਿੱਤਰੋ, ਇਹ ਬਹੁਤ ਮਹਿੰਗਾ ਸ਼ੌਂਕ ਹੈ ਹਨਾ ਇੱਕ। ਤੇ ਜੇ ਵਪਾਰ ਦੀ ਗੱਲ ਕਰੀਏ, ਵਪਾਰ ਵੀ ਬਹੁਤ ਵਧੀਆ।
ਬਹੁਤ ਵਧੀਆ ਬਈ, ਆਪਦੀ ਸੋਚ ਸਮਝ ਨਾਲ।
ਹੂੰ, ਹੂੰ, ਠੀਕ ਹੈ।
ਹਾਂਜੀ।
ਤੇ ਕਹਾਂ ਵੀਰੇ ਫਿਰ ਤੁਹਾਨੂੰ ਦੇਖ ਕੇ ਕਹਾਂ ਬੱਚਿਆਂ ਨੂੰ ਵੀ ਸ਼ੌਂਕ ਹੈਗਾ?
ਬਾਈ ਲਾਈ ਦੇ ਆ ਨਾਲ।
ਹਾਂ
ਹਾਂ, ਹੁਣੀ ਰੱਸੇ ਫੜਦਾ, ਉਹ ਬੈਨਰ ਵੇਖੋ ਲੱਗਿਆ, ਬੱਚੇ ਦੀ ਫੋਟੋ ਆ ਤਾਂ।
ਹਾਂ।
ਹਾਂ,
ਅੱਛਾ, ਇਹ ਜਿਹੜਾ ਮੇਲਾ Muktsar ਦਾ ਮੇਲਾ ਬਾਈ, ਇਹ ਮੇਨ ਗਿਣਿਆ ਜਾਂਦਾ ਘੋੜਿਆਂ ਵਾਸਤੇ?
ਮੇਨ ਮੇਨ ਬਾਈ ਸਾਰੇ
ਅੱਛਾ,
ਪੰਜਾਬ ਦਾ ਮੇਨ, ਪੰਜਾਬ ਦਾ ਮੇਨ ਮੇਲਾ
ਮੇਲਿਆਂ ਚੋਂ।
ਹਾਂ, ਪੰਜਾਬ ਚੋਂ, ਪੰਜਾਬ ਦਾ ਮੇਨ ਮੇਲਾ।
ਵਾ।
ਹਾਂਜੀ
ਹਾਂ, ਪੰਜਾਬ ਦਾ ਸਭ ਤੋਂ ਵਧੀਆ ਤੇ ਮੇਲਾ।
ਅੱਛਾ, ਸੱਤ ਦਿਨਾਂ ਦੇ ਵਿੱਚ ਵੀ ਜਦੋਂ ਪਹਿਲੇ ਦਿਨ, ਹੁਣ ਤਾਂ ਜਿਵੇਂ ਬਾਈ ਮਾਘੀ ਤੇ ਜਿਹੜੇ ਬੰਦੇ ਨਹਾਉਣ ਆਉਂਦੇ ਆ ਉਹ ਇੱਧਰ ਹਨਾ ਮੇਰੇ ਵਰਗੇ ਗੇੜਾ ਗੇੜਾ ਛੇੜਾ ਦੇ ਜਾਂਦੇ ਆ, ਘੋੜੇ ਘਾੜੇ ਦੇਖ ਜਾਂਦੇ ਆ ਹਨਾ, ਤੇ ਜਿਹੜੇ ਸੌਦੇ ਹੁੰਦੇ ਆ ਉਹ ਪਿਛਲੇ ਦਿਨਾਂ 'ਚ ਹੁੰਦੇ ਆ, ਚੱਲੀ ਜਾਂਦੇ ਆ।
ਹਾਂਜੀ। ਨਹੀਂ, ਸੌ ਤੇ ਚੱਲੀ ਜਾਂਦੇ ਬਾਈ। ਹਾਂਜੀ,
ਜੇ ਗੱਲ ਕਰੀਏ ਪੂਰਾ ਲੈ ਵਿੱਚ ਇੱਥੇ ਪੂਰੀ ਜੱਜਮੀ ਹੁੰਦੀ ਆ, ਵਪਾਰੀ ਆਉਂਦੇ ਆ ਕਿੱਥੋਂ ਦੇ?
ਵਾਧੂ ਵਾਧੂ ਵਪਾਰੀ ਬਾਹਰ ਦੇ, ਬਰੇਲੀ ਦੇ, ਹਰ ਸਟੇਟ ਤੋਂ ਆਉਂਦੇ ਆ।
ਅੱਛਾ, ਹਰ ਸਟੇਟ ਤੋਂ ਵਪਾਰੀ ਇੱਥੇ ਆਉਂਦੇ ਆ।
ਹਾਂਜੀ ਹਾਂਜੀ
ਠੀਕ ਹੈ। ਤੇ ਹੈ
ਸਰਵਿਸ ਵੀ ਕਰਦੇ ਸਰਕਾਰੀ।
ਅੱਛਾ, ਤੁਸੀਂ ਸਰਕਾਰੀ ਜੋਬ ਵੀ ਕਰਦੇ ਕਾਹਦੇ ਚ ਵੀਰੇ?
ਹਾਂਜੀ ਬਾਈ, Agriculture department.
ਅੱਛਾ, ਨਾਲ ਇਹ ਵੀ ਸ਼ੌਂਕ ਆ।
ਹਾਂਜੀ ਹਾਂਜੀ
ਫਿਰ ਬਾਈ ਬੰਦੇ ਬੰਦੇ ਵੀ ਰੱਖੇ ਹੋਣਗੇ ਘਰੇ ਸਾਂਭ ਸੰਭਾਲਣ ਵਾਸਤੇ।
ਹਾਂਜੀ, ਰੱਖਿਆ ਜੀ।
ਠੀਕ ਹੈ।
ਹਾਂਜੀ,
ਤੇ ਲੈ ਮਿੱਤਰੋ, ਬਾਈ ਹੁਣੀ ਜਿਵੇਂ ਪੂਰਾ ਰਾਸ਼ਨ ਟਰਾਲੀ ਭਰ ਕੇ ਲੈ ਕੇ ਆਏ ਰਾਸ਼ਨ ਦੀ, ਪੂਰਾ ਰਾਸ਼ਨ ਲੈ ਕੇ ਆਏ ਆ, ਨਾਲ ਹਲਵਾਈ, ਹਰ ਵਕਤ ਰੋਟੀ ਪਾਣੀ ਦਾ ਚੱਲੀ ਜਾਂਦਾ, ਬੈਠਣ ਨੂੰ ਰਹਿਣ ਨੂੰ ਸਾਰਾ ਸਿਸਟਮ।
ਪੂਰੀ।
ਤੇ ਫਿਰ ਬਾਈ ਇਹ ਮੰਨ ਲਓ ਤੁਹਾਡਾ ਇੱਕ ਰਿਵਾਜ ਵਾਂਗ ਰਿਵਾਜ ਹੀ ਬਣਿਆ ਹੋਇਆ ਵੀ ਇੱਕ ਦੂਜੇ ਦੇ ਜਿਵੇਂ ਆਪਾਂ ਰਿਸ਼ਤੇਦਾਰ ਜਾਂਦੇ ਆਏ ਆਉਂਦੇ ਆ।
ਹਾਂ ਬਾਈ, ਸਾਰੇ ਹੀ ਜਾਂਦੇ ਆ ਅਸੀਂ ਵੀ ਹੁਣ ਸਾਰਿਆਂ ਦੇ ਤੰਬੂ ਤੇ ਜਾਂਦੇ ਆ।
ਹਾਂ ਹਾਂ ਹਾਂ
ਹਾਂ, ਜਾਨਵਰ ਦੇਖਦੇ ਆ, ਕਰਦੇ ਆ, ਆਪਣੇ ਵੀ ਆਉਂਦੇ ਆ, ਸੇਲ ਕਰਦੇ ਆ ਇੱਥੋਂ, ਆਪਾਂ ਲੈ ਕੇ ਵੀ ਆਉਂਦੇ ਆ।
ਹਾਂ। ਠੀਕ ਹੈ, ਜਗ੍ਹਾ ਤੁਹਾਡੀ ਪੱਕੀ ਆ, ਪਿਛਲੇ ਕਈ ਸਾਲਾਂ ਤੋਂ ਕਬਜ਼ਾ ਤੁਹਾਡਾ, ਤੇ ਤੁਸੀਂ ਟੈਂਟ ਆਪਦਾ ਜਿੱਡਾ ਤੁਹਾਨੂੰ ਲੋੜ ਆ ਓਡਾ ਤੁਸੀਂ ਲਵਾ ਲੈਣਾ।
ਹਾਂਜੀ, ਕਬਜ਼ਾ ਜੀ ਉਹਦਾ ਆਪਣੇ ਆਪ ਜਾਨਵਰਾਂ ਦੇ ਹਿਸਾਬ ਨਾਲ ਲਾ ਲਿਆ।
ਇਹ ਫਿਰ ਸਰਵਿਸ ਇੱਥੇ ਮਿਲ ਜਾਂਦੀ ਟੈਂਟ ਵਾਲੀ Muktsar ਤੋਂ, ਤੇ ਉਹਨਾਂ ਨੇ ਆਪੇ ਲਾ ਲਾ ਜਾਣਾ, ਆਪੇ ਪੱਟ ਕੇ ਲੈ ਜਾਣਾ।
Muktsar ਤੋਂ ਜੀ, ਸ਼ਹਿਰ ਚੋਂ। ਹਾਂਜੀ, ਹਾਂ, ਆਪੇ ਲਾ ਜਾਣਾ, ਆਪੇ ਪੱਟ ਕੇ ਲੈ ਜਾਣਾ।
ਠੀਕ ਹੈ। ਫਿਰ ਸੱਤ ਦਿਨ ਇੱਥੇ ਇੱਥੇ ਹੀ ਰਹਿਣਾ, ਆਪਦਾ ਸਾਰਾ ਲੀੜੇ ਕੱਪੜੇ ਪ੍ਰਬੰਧ ਕਰਕੇ ਲੈ ਕੇ ਆਏ।
ਹਾਂਜੀ, ਇੱਥੇ ਜੀ ਸਾਰਾ ਬਾਈ।
ਅੱਛਾ ਬਾਈ, ਪੂਰਾ ਉਡੀਕਦੇ ਰਹਿਣਾ ਮੇਲਾ ਕਦੋਂ ਆਊਗਾ ਹੈ।
ਲੀੜਾ ਕੱਪੜਾ ਤਾਂ ਪੰਦਰਾਂ ਦਿਨਾਂ ਦਾ ਹੁੰਦਾ।
ਹਾਂਜੀ,
ਠੀਕ ਹੈ। ਅੱਛਾ, ਆਸੇ ਪਾਸੇ ਦਿਖਾ ਦੇ ਬਾਈ। ਤੁਸੀਂ ਕਿੰਨੇ ਜਾਨਵਰ ਲੈ ਕੇ ਆਏ ਹੁਣ ਬਾਈ?
ਅੱਠ ਆ ਜੀ।
ਅੱਠ।
ਕੁਛ ਘਰੇ ਸੇਲ ਹੋ ਗਏ ਸੀਗੇ, ਕੁਛ ਘਰੇ ਆਪਣੇ ਪੱਕੇ ਜਾਨਵਰ ਬੱਚਿਆਂ ਵਾਸਤੇ ਰੱਖੇ ਹੋਏ।
ਤੇ ਤੁਹਾਨੂੰ ਕਿਵੇਂ ਲੱਗਦਾ ਵੀ ਅੱਠ ਦੇ ਅੱਠ ਆਪਣੇ ਵੇਚ ਜਾਣਗੇ? ਤੁਹਾਨੂੰ ਐਸਟੀਮੇਟ ਹੁੰਦਾ ਹੋਊ?
ਹਾਂਜੀ, ਹੋਰ ਲੈ ਕੇ ਵੀ ਵੇਚਾਂਗੇ ਬਾਈ ਇੱਥੋਂ।
ਅੱਛਾ, ਆਹ ਦੇਖੋ ਬਾਈ ਕਹਿੰਦਾ ਇੱਥੋਂ ਹੋਰ ਲੈ ਕੇ ਵੀ ਵੇਚਾਂਗੇ, ਵੀ ਮੰਨ ਲਾ ਪੂਰੇ ਚੰਗੇ ਪੱਧਰ ਦਾ ਵਪਾਰੀ ਆ ਬਾਈ, ਖੇਮੂਆਣੇ ਤੋਂ ਹਰਭਜਨ ਮਾਨ ਦੇ ਪਿੰਡੋਂ ਹੈ।
ਹਾਂਜੀ ਹਾਂਜੀ,
ਤੇ ਬਾਈ ਜੇ ਗੱਲ ਕਰੀਏ ਕਿੰਨੇ ਕਿੰਨੇ ਕੁ ਬੰਦੇ, ਕਿੰਨੇ ਕੁ ਟੈਂਟ ਹੋਣਗੇ ਤੁਹਾਡੇ ਅੰਦਾਜ਼ੇ ਨੇ ਇੱਥੇ?
ਕੋਈ ਗਿਣਤੀ ਨਹੀਂ ਬਈ ਇੱਥੇ,
ਹੂੰ। ਤੇ ਜੇ ਬਾਈ ਕੋਈ ਮੇਲਾ ਘੋੜਿਆਂ ਦਾ ਵਪਾਰੀ ਆ, ਮੇਲਾ ਨਹੀਂ ਲਾਉਂਦਾ, ਫਿਰ ਪਿੱਛੇ ਰਹਿ ਜਾਂਦਾ?
ਬਹੁਤ ਜ਼ਿਆਦਾ। ਨਹੀਂ, ਉਹਦਾ ਅਗਲੇ ਨੂੰ ਘਰੇ ਸੌ ਮਜਬੂਰੀ ਹੁੰਦੀ ਹੈ, ਕੰਮ ਹੋ ਸਕਦਾ ਅਗਲਾ ਨਹੀਂ ਆ ਸਕਦਾ, ਇਹ ਕੋਈ ਚੱਕਰ ਨਹੀਂ ਗਾ ਜੀ।
ਹਾਂ ਹਾਂ।
ਪਰ ਘੋੜੀਆਂ ਵਾਲਾ ਰਹਿੰਦਾ ਨਹੀਂ ਬਾਈ।
ਨਹੀਂ, ਉਹ ਤੁਹਾਡੇ ਕੰਮ 'ਚ ਅੱਛਾ ਰਹਿੰਦਾ ਹੀ ਨਹੀਂ, ਬਸ ਉਹ ਕੀੜੇ ਹੀ ਕਹਿ ਲੋ।
ਘੋੜੀਆਂ ਵਾਲਾ ਘੋੜ ਘੋੜੀਆਂ ਵਾਲਾ ਵਿਆਹ ਛੱਡ ਸਕਦਾ, ਇਹ ਨਹੀਂ ਛੱਡ
ਪੂਰਾ ਜੀ।
ਹਾਂ।
ਸਕਦਾ।
ਹਾਂਜੀ
ਅੱਛਾ, ਵਿਆਹ ਛੱਡ ਸਕਦਾ, ਮੇਲਾ ਨਹੀਂ ਛੱਡ ਸਕਦਾ।
ਹਾਂਜੀ,
ਮੇਲਾ ਨਹੀਂ ਛੱਡਦਾ।
ਅੱਛਾ, ਵਿੱਚ ਤਾਂ ਬਾਈ ਬੰਦੇ ਇੱਕ ਦੋ ਮੈਨੂੰ ਹੋਰ ਬਾਈ ਜਾਣਦੇ, ਉਹ ਕਹਿੰਦੇ ਵੀ ਅਸੀਂ ਤਾਂ ਬਾਈ ਪਾਸੇ ਕੱਢ ਕੇ ਰੱਖਦੇ ਨੇ ਵੀ ਆਹ ਚਾਰ ਲੱਖ ਰੁਪਈਆ ਮੇਲਿਆਂ ਵਾਸਤੇ ਆ ਜਾਂ ਤਿੰਨ ਲੱਖ ਰੁਪਈਆ, ਐਂ ਬਜਟ ਰੱਖਦੇ ਹੋਏ
ਆਉਂਦਾ ਖਰਚਾ ਤਾਂ, ਖਰਚਾ ਤਾਂ ਆਉਂਦਾ ਵਾ।
ਉਹ ਪਾਸੇ ਕੱਢ ਕੇ ਨਹੀਂ, ਉਹਦਾ ਉਦੋਂ ਹੀ ਪਤਾ ਲੱਗਦਾ ਕਿੰਨੇ ਲੱਗਦੇ ਆ ਕਿੰਨੇ ਨਹੀਂ ਬਾਈ।
ਆਹ।
ਹਾਂ, ਜੇ ਗਿਣਤੀ ਕਰਨ ਲੱਗੇ ਬਸ।
ਅੱਛਾ,
ਹੂੰ,
ਪੈਗ ਪਹਿਲਾਂ ਵੀ ਚੱਲਦਾ ਹੈ, ਚਿਕਨ ਚੁਕਨ ਉੱਡਦਾ।
ਪੂਰਾ ਚੱਲਦਾ ਬਾਈ, ਇਹਦਾ ਪੂਰਾ ਹੀ ਚੱਲਦਾ ਸਾਰਾ ਕੁਛ।
ਮੈਂ ਇੱਕ ਮੇਲੇ ਦੇ ਇੱਥੇ ਦੇਖਿਆ ਬਾਈ, ਲੋਕਾਂ ਨੇ ਜਿਹੜੇ ਚਿਕਨ ਵਾਲੀ ਦੁਕਾਨਾਂ ਸੀ ਨਾ ਉਹ ਤੋਂ ਮੁਕਾਤਾ ਸ਼ਾਮ ਨੂੰ, ਆਹ ਮਿਲਿਆ ਨਹੀਂ ਇੰਨਾ ਕੁ ਹੈ।
ਨਹੀਂ ਮਿਲਦਾ ਜੀ, ਨਹੀਂ ਮਿਲਦਾ।
ਠੀਕ ਹੈ।
ਹਾਂਜੀ,
ਹਾਂ,
ਅੱਛਾ,
ਇਹ ਤਾਂ ਚੱਲੀ ਜਾਂਦਾ।
ਹੂੰ ਲੈ ਵੀ ਦੇਖੋ ਸਿਸਟਮ ਬਣਿਆ ਬਾਈ ਕਹਿੰਦਾ ਪੁਰਾਣਾ ਸਾਡਾ ਕਬਜ਼ਾ ਗਾ ਜਗ੍ਹਾ ਤੇ, ਜੇ ਜੇ ਬਾਈ ਤੁਹਾਨੂੰ ਅੱਜ ਇੱਥੇ ਮਿਲਿਆ ਤਾਂ ਅਗਲੇ ਮੇਲੇ ਇੱਥੇ ਹੀ ਹੋਊ ਪੱਕਾ ਹੀ।
ਇੱਥੇ ਹੀ ਬਾਈ। ਹਾਂਜੀ।
ਠੀਕ ਹੈ। ਤੇ ਬਾਈ ਜਿਹੜੀ ਲਿਖਾਈ ਹੁੰਦੀ ਆ ਉਹ ਕੀ ਹਿਸਾਬ ਨਾਲ ਹੁੰਦੀ ਆ?
ਉਹ ਬਾਈ ਚਾਰ ਪਰਸੈਂਟ ਦੇ ਹਿਸਾਬ ਨਾਲ ਜਿਹੜਾ ਆਪਾਂ ਜਾਨਵਰ ਸੇਲ ਕਰਦੇ ਹਾਂ।
ਨਹੀਂ ਇਹਦੀ ਐਂਟਰੀ ਵੀ ਹੈ ਘੋੜੇ ਦੀ
ਘੋੜੇ ਦੀ ਐਂਟਰੀ ਆ, ਉੱਥੇ ਪਰਚੀ ਕੱਟਦੇ ਆ ਜੀ।
ਕਿੰਨੀ?
ਸੌ ਰੁਪਈਆ ਪਤਾ ਨਹੀਂ ਜਾਂ ਪੈਂਤੀ ਸੌ ਰੁਪਇਆ।
ਸੌ ਰੁਪਿਆ ਜਿਹੜਾ। ਅੱਛਾ, ਜਿਹੜਾ ਨਾਗਾ ਐਂਟਰ ਹੁੰਦਾ ਸੌ ਰੁਪਿਆ ਪਰਚੀ ਲੱਗਦੀ ਹੈ।
ਹਾਂਜੀ।
ਜੇ ਤੁਸੀਂ ਮੰਨ ਲਓ ਮੈਂ ਤੁਹਾਡੇ ਤੋਂ ਖਰੀਦ ਲਿਆ, ਮੰਨ ਲਓ ਦੋ ਲੱਖ ਦਾ ਖਰੀਦ ਲਿਆ, ਚਾਰ ਪਰਸੈਂਟ ਉਹ ਤੇ ਲਿਖਾਈ ਲੱਗੂਗੀ।
ਵੇਚਿਆ ਜਾਂਦਾ ਹੈ
ਹਾਂਜੀ,
ਖਰੀਦਣ ਵਾਲੇ ਦੀ,
ਠੀਕ ਆ। ਐ ਮੈਂ ਇਸ ਵਾਲਾ ਕੰਮ ਨਹੀਂ ਵੀ ਮੰਨ ਲਾ ਹਰ ਇੱਕ ਬੰਦਾ ਹੀ ਲਿਖਾਊ।
ਖਰੀਦਣਾ। ਹਾਂ, ਲਿਖਾਊਗਾ। ਜੇ ਨਹੀਂ ਲਿਖਾਓਗੇ ਤੁਸੀਂ, ਤੁਹਾਨੂੰ ਦਸ ਗੁਣਾ ਜੁਰਮਾਨਾ ਪਊ।
ਅੱਛਾ, ਨਹੀਂ ਜਿਵੇਂ ਮੱਝਾਂ ਦੇ ਆਪਾਂ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ ਵੀ ਭਾਈ ਬਾਹਰ ਜਾ ਕੇ ਸੰਗਲ ਫੜ ਲਈ ਆਏ, ਉਹ ਕੰਮ ਨਹੀਂ ਚੱਲਦਾ।
ਐ ਨਹੀਂ
ਨਹੀਂ ਫੜਨ ਦਿੰਦੇ ਬਈ, ਅਗਲੇ ਨੇ ਕਰੋੜਾਂ ਰੁਪਈਏ ਠੇਕਾ ਭਰਿਆ, ਤਾਂ ਕਰਕੇ।
ਹਾਂ, ਕਰੋੜਾਂ ਰੁਪਏ ਦਾ ਠੇਕਾ ਹੋਇਆ ਤੇ ਆਪਦੀ ਉਹ ਬੰਦੇ ਬੰਦੇ ਛੱਡੇ, ਪੂਰਾ ਪ੍ਰਬੰਧ ਹੈ।
ਪੂਰਾ ਪ੍ਰਬੰਧ ਆ ਜੀ।
ਬਾਕੀ ਤੁਸੀਂ ਵੀ ਜੇ ਲਿਖਾਉਣੇ ਤਾਂ ਵੀ ਸੇਫ ਫੀਲ ਕਰਦੇ ਹੋਗੇ ਨਾ
ਬਾਈ ਜਦੋਂ ਜਦੋਂ ਅਸੀਂ ਆਪਦਾ ਜਾਨਵਰ ਸੇਲ ਕਰਤਾ, ਅਗਲੇ ਨੂੰ ਅਸੀਂ ਕਵਾਂਗੇ ਲਿਖਾਓ, ਉਹਦਾ ਅਗਲੇ ਨੂੰ ਪੈਸੇ ਪੈਣੇ ਆ, ਆਪ ਨੂੰ ਨਹੀਂ ਪੈਣੇ।
ਲੈਣ ਵਾਲੇ ਨੂੰ, ਤੁਹਾਨੂੰ ਕੁਛ ਨਹੀਂ।
ਨਾਲੇ ਅੱਜ ਆਪਣਾ ਜਾਨਵਰ ਜਾਂਦਾ
ਅੱਛਾ, ਖਰੀਦਦਾਰ ਦੇ ਪੈਸੇ ਲੱਗਣੇ ਆ।
ਖਰੀਦਦਾਰ ਦੇ ਪੈਸੇ।
ਖਰੀਦਦਾਰ ਦੇ।
ਠੀਕ ਹੈ,
ਹਾਂਜੀ, ਆਪਾਂ ਗਲਤ ਕੰਮ ਨਹੀਂ ਕਰਦੇ।
ਓਕੇ।
ਹਾਂਜੀ, ਉਹ ਖਰੀਦਦਾਰ ਦੇ ਪੈਸੇ ਆ।
ਅੱਛਾ, ਖਰੀਦਦਾਰ ਦੇ ਪੈਸੇ ਲੱਗਣੇ, ਫਿਰ ਸਾਡਾ ਪੱਕਾ ਪੱਕਾ ਕੰਮ ਹੋ ਗਿਆ, ਪੂਰੀ ਪਰਚੀ ਕੱਟ ਕੇ ਦਿੱਤੀ ਜਾਂਦੀ।
ਹਾਂ, ਜਿਹੜਾ ਵੇਚੂਗਾ ਉਹਦੇ ਤਾਂ ਵੀਹ ਰੁਪਈਏ ਹੀ ਲੱਗਦੇ ਆ।
ਹਾਂ ਠੀਕ ਹੈ।
ਹਾਂਜੀ,
ਅੱਛਾ, ਤੁਸੀਂ ਇੱਥੇ ਅੱਠ ਤਾਂ ਇਹ ਸੇਲ ਕਰਨੇ, ਹੋਰ ਅੱਠ ਹੋਰ ਵੀ ਲੈ ਕੇ ਵੇਚ ਸਕਦੇ ਹੋ।
ਲੈ ਕੇ ਘਰੇ ਵੀ ਲੈ ਕੇ ਜਾਵਾਂਗੇ ਬਈ, ਤੇ ਹੋਰ ਲੈ ਕੇ ਵੀ ਸੇਲ ਹੋਣਗੇ।
ਹੂੰ ਬਈ ਪਿੱਛੇ ਜਿਵੇਂ ਕਰੋਨਾ ਕਰਕੇ ਕਈ ਮੇਲੇ ਮੁੱਲੇ ਨਹੀਂ ਲੱਗੇ, ਉਹ ਉਹਦੇ ਨਾਲ ਤੁਹਾਨੂੰ ਕੋਈ ਫਰਕ ਪਿਆ?
ਹਾਂਜੀ, ਪੂਰਾ ਹੀ ਪਿਆ ਬਈ ਉਹ ਚੀਜ਼ ਦਾ ਫਰਕ ਤਾਂ।
ਹੂੰ ਹੂੰ ਜਿਵੇਂ ਵਪਾਰ ਦੇ ਵਿੱਚ ਠੰਡਾ ਆ ਜਾਂਦਾ।
ਪਰ ਮੇਲੇ ਦਾ Muktsar ਵਾਲਾ ਤਾਂ ਤਕਰੀਬਨ ਲੱਗ ਹੀ ਗਿਆ ਸੀਗਾ। ਆਹ ਮੇਲਾ ਤਾਂ ਲੱਗ ਹੀ ਗਿਆ ਸੀ Muktsar ਵਾਲਾ।
ਹਾਂ ਹਾਂ, Muktsar ਲੱਗ ਗਿਆ ਜਿਵੇਂ ਪੁਸ਼ ਪੁਸ਼ਕਰ ਨਹੀਂ ਲੱਗਿਆ ਦੋ ਸਾਲ ਨਾ।
ਦੂਜੇ ਪੁਸ਼ਕਰ ਨਹੀਂ ਦੋ ਸਾਲ ਲੱਗਿਆ ਜੀ, ਐਤਕੀ ਲੱਗਿਆ ਪੁਸ਼ਕਰ।
ਅੱਛਾ, ਮੇਨ ਘੋੜਿਆਂ ਵਾਸਤੇ ਮੇਲੇ ਪੁਸ਼ਕਰ ਤੇ Muktsar ਦਾ ਹੀ ਮੇਨ ਹੈ।
ਨਹੀਂ ਹੋਰ
ਜਿਵੇਂ ਹੁਣ ਜਗਰਾਵੀਂ ਲੱਗਦੇ ਜਾਂ ਹੋਰ ਲੱਗਦੇ, ਉਹ ਛੋਟੇ ਮੇਲੇ ਆ।
ਉਹ ਵੀ ਵਧੀਆ ਮੇਲੇ ਵਧੀਆ ਹੈਗੇ ਸਾਰੇ।
ਹਾਂ ਹਾਂ
ਉਹ ਨਵੇਂ ਮੇਲੇ ਵੀ ਲੱਗਣ ਲੱਗੇ ਆ, ਗੰਗਾ ਨਗਰ ਹੋ ਗਿਆ, ਪੁਸ਼ਕਰ ਹੋ ਗਿਆ, ਤਲਵੰਡੀ ਲੱਗਣ ਲੱਗ ਗਿਆ, ਤਲਵੰਡੀ ਸ਼ਹਿਰੋਂ ਹੋ ਗਿਆ, ਬਹੁਤ ਮੇਲੇ ਲੱਗਣ ਲੱਗੇ, ਸ਼ੌਂਕ ਵਧੇ ਆ ਜੀ।
ਹਾਂ ਹਾਂ ਹਾਂ। ਤੇ ਆਪਣੇ ਨਾਲ ਬਾਈ ਅੰਕਲ ਜੀ, ਅੰਕਲ ਜੀ ਕੁਲਦੀਪ ਸਿੰਘ ਤੁਹਾਡੇ ਨਾਲ।
ਹਾਂਜੀ, ਕੁਲਦੀਪ ਸਿੰਘ ਪੀਟੀ ਵਾਲਾ।
ਤੁਸੀਂ ਤੁਹਾਡਾ ਪਿੰਡ ਕਿਹੜਾ? ਪੀਟੀ ਵਾਲਾ।
ਹਾਂਜੀ ਹਾਂਜੀ, ਉਹੀ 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 ਉਹੀ
ਪੀਟੀ ਵਾਲਾ ਛੱਡ ਵੱਲੋਂ ਚੰਡੀਗੜ੍ਹ ਆ ਕੇ ਕਿ ਤੇਰੇ ਕਰਕੇ ਉਹ। ਅੱਛਾ, ਤੇ ਤੁਸੀਂ ਕਿੰਨੇ ਕੁ ਟਾਈਮ ਤੋਂ ਕਰਦੇ ਵਪਾਰ?
ਸਾਨੂੰ ਹੋ ਗਈ ਉੱਨੀ ਸੌ ਨੜਿਨਵੇਂ ਤੋਂ ਕਰ ਨੜਿਨਵੇਂ।
ਨੜਿਨਵੇਂ ਤੋਂ ਵਪਾਰ ਕਰਦੇ ਹੋ?
ਪਹਿਲਾਂ ਤਾਂ ਘਰੇ ਹੀ ਰੱਖੀਆਂ ਸੀ, ਮੁੜ ਕੇ ਪੰਜ ਸੱਤ ਸਾਲ ਵਾਲਾ ਇੱਧਰ ਹੋ ਗਏ, ਬਸ ਐਂ ਚਲੇ।
ਹਾਂ। ਹੂੰ ਹੂੰ ਹੂੰ
ਆਪਣੇ ਕੋਲ ਸੁਲਤਾਨ ਘੋੜਾ, ਹਾਥੀ ਦਾ ਬੱਚਾ, ਛਿਆਹਠ ਇੰਚ, ਬਹੁਤ ਚੰਗਾ।
ਅੱਛਾ, ਸੁਲਤਾਨਪੁਰ।
ਹਾਂਜੀ, ਸਰਵਿਸ ਵੀ ਦਿੰਦੇ ਪੰਦਰਾਂ ਹਜ਼ਾਰ।
ਉਹਦੀ ਸਰਵਿਸ ਵੀ ਦਿੰਦੇ ਹੋ? ਕੀ ਫੀਸ ਹੈ? ਪੰਦਰਾਂ ਹਜ਼ਾਰ ਫੀਸ ਹੈ।
ਹਾਂਜੀ, ਚੁਰਾਨਵੇਂ ਇੱਕ ਸੌ ਚੁਰਾਨਵੇਂ ਇੱਕ ਸੌ ਇਕਹੱਤਰ ਸੰਤਾਲੀ ਦੋ ਸੌ ਤਿਰਾਸੀ।
ਮਾੜਾ ਨੰਬਰ ਵੀ ਬੋਲ ਦਿਓ ਤੁਸੀਂ, ਕਿਸੇ ਵੀਰ ਨੂੰ ਸਰਵਿਸ ਦੀ ਲੋੜ, ਬੋਲਿਓ। ਹਾਂ ਠੀਕ ਹੈ ਬਈ।
ਸਾਡਾ ਭਰਾਵਾਂ ਦਾ ਕੰਮ ਆ ਦੋਨਾਂ ਦਾ, ਦੋਨਾਂ ਦਾ ਇਕੱਠੇ ਹੀ ਲਾਉਣੇ ਆ ਮੇਲਾ ਵੀ ਇਕੱਠੇ ਲਾਉਣੇ ਆ।
ਅੱਛਾ, ਤੁਹਾਡੇ ਦੋਨਾਂ ਦਾ ਸਮਝ। ਅੱਛਾ, ਮੰਨ ਲਓ ਘੋੜੇ ਵਾਲੇ ਰਿਸ਼ਤੇਦਾਰੀ ਨੂੰ ਵੱਧ ਆਪਸ ਵਿੱਚ ਦੀ ਵਰਤਦੇ ਆ, ਲੱਖਾਂ ਦਾ ਦੇਣ ਲੈਣ ਵੀ ਹੋ ਜਾਂਦਾ, ਪੂਰਾ ਵਿਸ਼ਵਾਸ।
ਵਾਲੀ ਰਿਸ਼ਤੇਦਾਰੀ ਹੈ ਜੀ, ਚੱਕਰ ਹੀ ਕੋਈ ਨਹੀਂ, ਦੇਣ ਲੈਣ ਦਾ ਤਾਂ ਚੱਕਰ ਹੀ ਕੋਈ ਨਹੀਂ, ਕਿੰਨੇ ਦਾ ਹੀ
ਅੱਛਾ, ਕੋਈ ਦਿੱਕਤ ਨਹੀਂ। ਠੀਕ ਹੈ,
ਆਹ ਵੇਖੋ ਸਾਡਾ ਪ੍ਰਾਹੁਣਾ ਸਾਹਿਬ
ਹੋਈ ਜਾਵੇ।
ਠੀਕ ਹੈ।
ਆਏ ਕੈਨੇਡਾ ਤੋਂ ਆਇਆ ਹੈਗਾ ਮੇਲੇ ਦੀ ਖਾਤਰ ਸਪੈਸ਼ਲ ਛੁੱਟੀ
ਇਹ ਇਹ ਮੇਲੇ ਦੇ ਵਾਸਤੇ ਹੀ ਆਏ
ਅੱਛਾ, ਦੇਖੋ ਬਾਈ, ਮੇਲੇ ਖਾਤਰ ਬਾਈ ਕੈਨੇਡਾ ਤੋਂ ਆਇਆ।
ਲੈ ਕੇ।
ਕੈਨੇਡਾ ਤੋਂ ਆਏ ਆ, ਅਮਰਗੜ੍ਹ
ਕਿਹੜਾ ਪਿੰਡ ਆ ਬਾਈ ਤੁਹਾਡਾ? ਅਮਰਗੜ੍ਹ, ਉਹ ਉਧਰ।
ਗੋਨਿਆਂ ਨੇ ਕੋਲ।
ਅੱਛਾ ਜੀ, ਉਹ ਜਿਹਨੂੰ ਚਲਮੁੱਟੀ ਵੀ ਕਹਿੰਦੇ ਆ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਕੀ ਉਹਦਾ ਕਿਉਂ ਨਾਂ ਲਈ ਜਾਂਦਾ ਤੇ ਅੱਛਾ, ਤੁਸੀਂ ਰੱਖੇ ਹੋਏ ਆ ਬਾਈ ਘਰੇ?
ਨਹੀਂ, ਮੈਂ ਬਾਈ ਨੂੰ ਸ਼ੌਕ ਹੈਗਾ ਤੇ ਫਿਰ ਜਦੋਂ ਐ ਹੁੰਦਾ ਰਿਸ਼ਤੇਦਾਰ ਨੂੰ ਸ਼ੌਕ ਹੈ, ਫਿਰ ਹੌਲੀ ਹੌਲੀ ਆਪਾਂ ਨੂੰ ਵੀ ਉਹ ਸ਼ੌਕ ਬਣ ਜਾਂਦਾ।
ਹਾਂ ਹਾਂ
ਹੁਣ ਮੇਰੇ ਮਿਸਿਜ ਇਹਨਾਂ ਦੇ ਭੈਣ ਹੈ, ਤਾਂ ਉਹਨਾਂ ਨੂੰ ਤਾਂ ਫਿਰ ਸ਼ੁਰੂ ਤੋਂ ਹੀ ਹੈ, ਹਨਾ।
ਹਾਂ, ਜਦੋਂ ਘਰੇ ਸੀਗੀਆਂ ਹਨਾ।
ਹਾਂ, ਮੈਨੂੰ ਤਾਂ ਮੈਂ ਐਵੇਂ ਕਹਿੰਦਾ, ਪਹਿਲਾਂ ਤਾਂ ਰੰਗਾਂ ਦਾ ਹੀ ਪਤਾ ਸੀ ਵੀ ਇੱਕ ਚਿੱਟਾ ਹੁੰਦਾ, ਇੱਕ ਨੀਲਾ ਕਾ ਹੁੰਦਾ, ਉਹ ਦੂਸਰੇ ਕਲਰ ਦਾ ਹੁੰਦਾ।
ਹਾਂ ਹਾਂ ਹਾਂ, ਨਹੀਂ ਉਹ ਭੈਣ ਨੂੰ ਪੂਰਾ ਪਤਾ।
ਉਹਨੇ ਉਹਨਾਂ ਨੂੰ ਤਾਂ ਪਤਾ ਪੂਰਾ।
ਤੁਹਾਨੂੰ ਫੋਰਸ ਨਹੀਂ ਕਰਦੇ ਵੀ ਆਪਾਂ ਰੱਖੀਏ ਘੋੜਾ ਜਾਂ ਘੋੜੀ ਜੋ ਵੀ?
ਨਹੀਂ, ਹੁਣ ਤਾਂ ਫਿਜੀ ਵਾਲੀ ਨਹੀਂ, ਪਹਿਲਾਂ ਮੈਂ ਤਾਂ ਜੌਬ ਕਰਦਾ ਸੀਗਾ, ਹੁਣ ਕੈਨੇਡਾ ਚਲੇ ਗਏ, ਉੱਥੇ ਤਾਂ ਆਪਾਂ ਰੱਖ ਹੀ ਨਹੀਂ ਸਕਦੇ, ਹਨਾ।
ਹਾਂ ਹਾਂ ਬਈ ਉੱਥੇ ਫਾਰਮ ਫੁਰਮ ਹੋਣਗੇ ਵੱਡੇ।
ਚਲ ਇੱਥੇ ਜਿੰਨਾ ਕੁ ਸ਼ੌਕ, ਉੱਥੇ ਫਿਰ ਹੋਰ ਲੈਵਲ ਦੇ ਹੁੰਦੇ ਆ ਨਾ, ਜਿਵੇਂ ਕਿਸੇ ਦੇ ਪੰਜਾਹ ਸੱਠ ਘੋੜੇ, ਮਤਲਬ ਉੱਥੇ ਡਿਫਰੈਂਟ ਹੈ ਸਿਸਟਮ ਥੋੜ੍ਹਾ ਜਿਹਾ, ਹਨਾ।
ਹਾਂ ਹੂੰ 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 ਹੂੰ
ਤਾਂ ਕੁਛ ਆਪਾਂ ਨੂੰ ਇਨ- ਆਪਾਂ ਐਵੇਂ ਕਹਿ ਦਈਏ ਇੰਨੀ ਜਾਣਕਾਰੀ ਵੀ ਨਹੀਂ ਗੀ।
ਹੂੰ।
ਇਹ ਬਾਈ ਨਾਲ ਚਲੋ ਇੱਥੇ ਰੰਗ ਮੇਲਾ ਹੁੰਦਾ ਨਾ।
ਦੇਖੋ ਬਈ ਘੋੜਿਆਂ ਵਾਲਿਆਂ ਦਾ ਜਿਹੜਾ ਵਾਇਰਸ ਕਹਿ ਲਓ ਜਾਂ ਖੂਨ ਦੇ ਵਿੱਚ ਸਿਸਟਮ ਹਨਾ, ਜਿਵੇਂ ਭੈਣ ਆਪਦੇ ਪਰਿਵਾਰ 'ਚ ਜਿੱਥੇ ਪਲੀ ਉੱਥੇ ਘੋੜੇ ਸੀਗੇ ਜਾਂ ਘੋੜਿਆਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਸੀ, ਉਹਨੂੰ ਵੀ ਸ਼ੌਂਕ ਜਾਗਾ, ਸ਼ੌਂਕ ਨਾਲ ਗਾਹਾਂ ਸਹੁਰੇ ਵੀ ਲੈ ਗਈ ਹੈ, ਤੇ ਤੁਹਾਨੂੰ ਵੀ ਐ ਜਿਵੇਂ ਹੋਣ ਲੱਗਾ ਇੰਟਰਸਟ ਜਿਹਾ ਬਣ ਜਾਂਦਾ
ਹਾਂਜੀ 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 ਹਾਂਜੀ,
ਇੱਧਰ ਵੀ ਭੇਜਣਾ ਵੀ
ਜੇ ਹੈ।
ਪੂਰਾ ਪੂਰਾ।
ਪ੍ਰਾਹੁਣਾ ਇੱਕ ਇੱਧਰ ਵੀ ਖੜਾ
ਹਾਂਜੀ।
ਕਿਹੜਾ?
ਆ ਵੀ ਆ ਵੀ
ਅੱਛਾ, ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਹੁੱਲੂ ਜੀ।
ਫੁੱਲੂ ਕਿਹੜਾ?
ਹਾਂ, ਸਤਨਾਮ ਦਾ ਚਾਚਾ ਹੀ ਹੈ।
ਅੱਛਾ, ਤੇ ਤੁਸੀਂ ਵੀ ਰੱਖਦੇ ਹੋ?
ਹਾਂ। ਨਹੀਂ ਨਹੀਂ, ਸਾਡਾ ਦਾਦਾ ਰੱਖਦਾ ਹੁੰਦਾ ਸੀ ਪਹਿਲਾਂ।
ਦਾ ਦਾਦਾ ਦੱਸੋ, ਦਾਦੇ ਦਾ ਕਿੰਨਾ ਕਿਵੇਂ ਰਹਿਣਾ ਬਹਿਣਾ ਸੀ?
ਚੰਗਾ ਵਧੀਆ।
ਹਾਂ, ਕੀ ਕੀ ਕੁਛ ਰੱਖਦੇ ਸੀ?
ਪੂਰਾ ਆਪਦਾ ਰਿਵਾਲਵਰ ਪਾ ਕੇ ਰੱਖਦੇ ਸੀ ਕੋਲੇ, ਚੰਗੀ ਬੰਦੂਕ, ਪੈਟਰੋਲ ਵਾਲੀ ਗੱਡੀ।
ਹਾਂ, ਪੈਟਰੋਲ ਵਾਲੀ ਜੀਪ।
ਹਾਂ, ਉਸ ਟਾਈਮ ਵਧੀਆ ਟਰੈਕਟਰ ਹੁੰਦਾ ਉਹਦੇ ਕੋਲੇ ਤੇ ਸ਼ੌਂਕ ਨਾਲ ਰਹਿੰਦਾ ਸੀ।
ਹਾਂ,
ਸ਼ਰਾਬ ਦੇ ਠੇਕੇ ਰੱਖਦਾ ਸੀ ਚੰਗੇ ਸ਼ੌਂਕ ਦੇ।
ਅੱਛਾ
ਬਸ ਆਹ ਸ਼ੌਂਕ ਸੀ, ਫੀਮ ਚੰਗੀ ਖਾਣੀ।
ਅੱਛਾ, ਠੀਕ ਹੈ।
ਵਾਲਾ ਵੀਹ ਵੀਹ ਲੀਟਰ ਨਾਲ ਕੋਈ ਨਹੀਂ ਬਣਦਾ, ਵਾਧੂ ਲੱਗ ਜਾਂਦੀ ਆ, ਅੱਠ ਨੂੰ ਲੱਗ ਜਾਏ ਵੀਹ ਲੀਟਰ ਦਾ।
ਹਾਂ ਹਾਂ ਹਾਂ।
ਹਾਂਜੀ, ਅੱਠ ਦਿਨ ਕੱਢਣਾ ਹੁੰਦੇ।
ਬਈ ਇੱਕ ਗੱਲ ਮੈਂ ਘੋੜੇ ਵਾਲਿਆਂ ਦੀ ਬਾਈਆਂ ਸਿਫਤ ਦੇਖੀ, ਮੈਂ ਪੁਸ਼ਕਰ ਵੀ ਕਈ ਵਾਰੀ ਗਿਆ, ਇੱਥੇ ਵੀ ਬੰਦੇ ਨੂੰ ਇਹ ਇੰਨਾ ਕੁ ਬਈ ਪਿਆਰ ਸਤਿਕਾਰ ਦਿੰਦੇ ਆ ਤੇ ਇੰਨੀ ਕੁ ਸੇਵਾ ਕਰਦੇ ਵੀ ਰਹੇ ਰੱਬ ਦਾ ਨਾਂ। ਇੱਕ ਇਹ ਇਕੱਲੇ ਨਹੀਂ, ਸਾਰੇ ਹੀ ਵੀ ਖੁੱਲੇ ਦਿਲ ਦੇ ਬੰਦੇ ਹੁੰਦੇ ਆ ਘੋੜਿਆਂ ਵਾਲੇ, ਹਨਾ।
ਹਾਂਜੀ
ਖੁੱਲੇ ਦਿਲ, ਨਿੱਕੀਆਂ ਮੋਟੀਆਂ ਗੱਲਾਂ ਦਾ ਸੋਚਦੇ, ਕਿਸੇ ਨੇ ਰਹਿਣਾ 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 ਖਾਣਾ ਪੀਣਾ ਕੋਈ ਦਿੱਕਤ ਨਹੀਂ, ਧੱਕੇ ਨਾਲ ਰੋਟੀਆਂ ਥੁੰਨਣ ਵਾਲੀ ਗੱਲ ਆ ਵੀ, ਹਨਾ।
ਆਦੇ ਨੇ ਤੇ ਘੋੜੇ ਵਾਲਿਆਂ ਦੇ ਘਰੋਂ ਭੁੱਖਾ ਨਹੀਂ ਆਉਂਦਾ ਜੀ, ਘੋੜੇ ਵਾਲੇ ਦੇ ਘਰੋਂ ਭੁੱਖਾ ਨਹੀਂ ਆਉਂਦਾ।
ਹੈ ਨਹੀਂ, ਬਿਲਕੁਲ ਸੱਚੀ ਗੱਲ ਆ, ਘੋੜਿਆਂ ਵਾਲੇ ਘਰੋਂ ਭੁੱਖਾ ਨਹੀਂ ਜਾਂਦਾ। ਤੇ ਜ਼ਿੰਦਗੀ ਦਾ ਜੇ ਨਜ਼ਾਰਾ ਲੈਣਾ ਇੱਕ ਵਾਰੀ ਨਾ ਘੋੜੇ ਵਾਲੇ ਕੋਲ ਰਹਿ ਕੇ ਜ਼ਰੂਰ ਦੇਖੋ, ਉਦੋਂ ਬਾਅਦ ਘੋੜਾ ਰੱਖਣਾ ਦਾ ਉਹ ਬਾਅਦ ਦੀਆਂ ਗੱਲਾਂ ਨੇ।
ਘੋੜਾ ਜ਼ਰੂਰ ਰੱਖੋ।
ਕਿਤੇ ਮੇਲੇ ਤੇ ਜਾਂ ਪੁਸ਼ਕਰ ਜਾਂ Muktsar ਤੁਸੀਂ ਆਏ, ਤੁਹਾਡਾ ਕੋਈ ਯਾਰ ਮਿੱਤਰ, ਉਹਦੇ ਕੋਲ ਰਹਿ ਕੇ ਦੇਖੋ, ਤੁਹਾਨੂੰ ਪਤਾ ਨਹੀਂ ਕਿੱਥੋਂ ਦੇ ਵਪਾਰੀ ਚੱਲ ਕੇ ਆਉਣਗੇ, ਕਿੱਡੇ ਕਿੱਡੇ ਵੱਡੇ ਵੱਡੇ ਵਪਾਰੀ ਹੋਰ, ਹਨਾ। ਵੀ ਕਹਿੰਦਾ ਮਤਲਬ ਇਹਨਾਂ ਬੰਦਿਆਂ ਦਾ ਬੜਾ ਵੱਡਾ ਸਰਕਲ ਹੁੰਦਾ ਹੈਗਾ। ਤੇ ਕੁੱਲ ਮਿਲਾ ਕੇ ਘੈਂਟ ਕੰਮ ਆ, ਇੱਕ ਸ਼ੌਂਕ ਆ, ਮਹਿੰਗਾ ਸ਼ੌਂਕ ਆ ਬਾਈ, ਹਰੇਕ ਦੇ ਵੱਸ ਦੀ ਗੱਲ ਨਹੀਂ। ਤੇ ਘੋੜਾ ਬਾਈ ਤਾਰ ਵੀ ਦਿੰਦਾ ਹਨਾ।
ਪੂਰਾ ਬਾਈ।
ਹੈ
ਹਾਂ, ਇਹਦੀ ਸੇਵਾ ਕਰੋ ਤਨ ਮਨ ਨਾਲ,
ਗੁਰੂ ਸਾਹਿਬ ਦਾ
ਹੂੰ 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 ਸੱਚੇ
ਜੋ ਗੁਰੂ ਸਾਹਿਬਾਨਾਂ ਨੇ ਉਹ ਕੀਤਾ ਇਹਨੂੰ ਬਹੁਤ ਕੁਝ ਦੇ ਕੇ ਜਾਂਦਾ ਇਹ। ਹਾਂਜੀ
ਸਾਹਿਬ ਦੀ ਸਵਾਰੀ ਇੱਥੇ ਹੀ ਹੈ।
ਦਿਲੋਂ ਸੇਵਾ ਕਰੇ।
ਹਾਂ, ਸੱਚੇ ਦਿਲੋਂ, ਸੱਚੇ ਦਿਲੋਂ
ਠੀਕ।
ਸੱਚੇ ਦਿਲੋਂ ਕਰੋ ਜੀ।
ਹੀ ਕਰਨੀ ਚਾਹੀਦੀ ਹੈ।
ਹੂੰ
ਆਪ ਮੈਂ ਸਵੇਰੇ ਉੱਠ ਕੇ ਪਹਿਲਾਂ ਇਹਨਾਂ ਨੂੰ ਖਾਣਾ ਦਾਣਾ ਪਾਉਣਾ, ਫਿਰ ਆਪ ਚਾਹ ਪਾਣੀ ਪੀਣਾ ਪਹਿਲਾਂ ਘੋੜਿਆਂ 'ਚ ਉੱਠ ਕੇ।
ਹੂੰ ਹੂੰ ਹੂੰ
ਜਦੋਂ ਘਰੇ ਜਾਂਦਾ ਸ਼ਾਮ ਨੂੰ ਤਾਂ ਘੋੜੀਆਂ 'ਚ ਜਾ ਕੇ ਫੇਰ ਉਹਨਾਂ ਚਿਰ ਜੀਅ ਨਹੀਂ
ਹੂੰ
ਰਾਤ ਨੂੰ ਇੱਕ ਵਾਰੀ
ਲੱਗਦਾ।
ਠੀਕ ਹੈ,
ਜਾਗ ਆਉਂਦੀ ਹੈ ਨਾ ਜੀ, ਘੋੜੀਆਂ
ਹਾਂ
ਇੰਨਾ ਮੋਹ ਪੈ ਜਾਂਦਾ।
ਕੋਲੇ ਜਾ ਕੇ ਆਉਂਦਾ ਹੈ।
ਹਾਂ, ਰਾਤ ਨੂੰ ਜਦੋਂ ਜਾਗ ਆਉਂਦੀ ਇੱਕ ਵਾਰੀ ਵਿੱਚ ਗੇੜਾ ਕੱਢੀ ਦਾ।
ਇੱਕ ਇੱਕ ਕਿਸੇ ਰਾਈਟਰ ਦੀ ਖਾਣੀ ਗੱਲ ਸੀ, ਉਹ ਕਹਿੰਦਾ ਵੀ ਜਿਹੜਾ ਬੰਦਾ ਘੋੜੇ, ਕੁੱਤੇ, ਕਬੂਤਰ ਰੱਖਦਾ, ਉਹ ਕਦੇ ਵੀ ਜ਼ਿੰਦਗੀ 'ਚ ਕਿੰਨਾ ਹੀ ਔਖਾ ਹੋਏ ਆਤਮ ਹੱਤਿਆ ਨਹੀਂ ਕਰੂਗਾ। ਉਹ ਇੰਨਾ ਇਹਨਾਂ ਦਾ ਸੋਚਦਾ ਹੁੰਦਾ, ਇਹ ਪੂਰਾ ਨਿਚੋੜ ਕੱਢਿਆ ਹੋਇਆ। ਤੇ ਲੈ ਵੀ ਮਿੱਤਰੋ, ਸਾਡਾ ਮਕਸਦ ਸੀਗਾ ਸੀਗਾ ਵੀ ਇਹ ਦੱਸ ਦੱਸਣ ਦਾ ਵੀ ਕਿਵੇਂ ਸਿਸਟਮ ਹੁੰਦਾ, ਕਿੰਨਾ ਕਿਰਾਇਆ, ਕਿੰਨੇ ਕੁ ਦਿਨ ਰਹਿੰਦੇ ਆ, ਕੀ ਪਰਪਸ ਹੁੰਦਾ ਇਹਨਾਂ ਦਾ ਹਨਾ, ਤਾਂ ਕਰਕੇ ਅਸੀਂ ਵੀਡੀਓ ਬਣਾ ਰਹੇ ਆ। ਤੇ ਮੇਰਾ ਵੀਰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।